ਚੱਲ ਯਾਰ ਬਲਬ ਹੈ ਨੀਗਾ ਹਵੇਲੀ, ਮੇਰਾ ਤਾਂ ਮਾੜਾ ਪਤਲਾ ਗਣ ਤੋਪਾ ਕਰਕੇ ਨਾ ਤਾਰ ਤੂਰ ਲਾ ਕੇ ਤੇ ਚਗਾਈਏ, ਰਾਤ ਨੂੰ ਯਾਰ ਹਨੇਰਾ ਹੋ ਜਾਂਦਾ ਵਾ।
ਮੇਰੀ ਗੱਲ ਸੁਣੋ। ਹਾਂ, ਪ੍ਰਾਹੁਣਿਆਂ ਨੇ ਅੱਜ ਆਉਣਾ ਵਾ।
ਹਾਂ। ਆਹੋ।
ਤੇ ਨਾ ਹੁਣ ਕੁਰਸੀਆਂ ਜਾਓ ਹਾਂ ਜਾ ਕੇ ਰਮਨ ਘਰੋਂ ਫੜ ਲਿਆਓ।
ਮੇਰੀ ਸੁਣ ਲੈ ਗੱਲ, ਮੇਰਾ ਤਾਂ ਨਹੀਂ ਉਹ ਜੀ ਕਰਦਾ ਜਾਣ ਨੂੰ ਕਿਸੇ ਦੇ ਘਰ ਕੁਰਸੀਆਂ ਮੰਗਣ।
ਹਾਏ ਫਿਰ ਮੈਂ ਕੀ ਕਰਾਂ, ਮੈਂ ਤੇ ਕੰਮ ਵੀ ਸਾਰੇ ਕਰਨੇ ਆ, ਸਫਾਈਆਂ ਵੀ ਕਰਨੀਆਂ ਵਾ। ਮੈਂ ਕਿਹਾ ਚੰਗੀ ਤਰ੍ਹਾਂ ਸਾਫ਼ ਸੁਥਰਾ ਘਰ ਬਣਾ ਲਾਂ, ਮੁੜ ਕੇ ਤੁਹਾਨੂੰ ਪਤਾ ਉਹਦੀ ਸੱਸ ਦਾ ਕਿੱਡਾ ਟੌਰ ਵਾ, ਇਹ ਨਾ ਹੋਵੇ ਵੀ ਮੁੜ ਕੇ ਸਾਡੀ ਬੇਇੱਜ਼ਤੀ ਹੋ ਜੇ। ਨਾਲੇ ਕੱਪ ਵੀ ਲਿਆਉਣੇ ਜੇ ਹੈਂ, ਤੇ ਉਹ ਜਿੰਨਾ ਚ ਠੰਡਾ ਪਿਆਲਣਾ ਵਾ ਨਾ ਸ਼ੀਸ਼ੇ ਦੇ ਗਲਾਸ, ਉਹ ਵੀ ਲਿਆਉਣੇ ਉਹਦੇ ਘਰੋਂ। ਤੇ ਜਾਓ ਹਾਂ ਤੁਸੀਂ ਫੜ ਲਿਆਓ ਤੇ ਮੈਂ ਘਰ ਦਾ ਕਰ ਲਾਂ।
ਮੇਰੀ ਮੇਰੀ ਗੱਲ ਸੁਣ, ਨਾ ਜਿੱਦ ਕਰ, ਥੋੜਾ ਥੋੜਾ ਸਮਾਨ ਲੈ ਆਈ ਅੱਗੋਂ। ਜੇ ਅੱਜ ਤੇ ਇਹਨਾਂ ਦਾ ਲਿਆ ਕੇ ਸਾਰ ਲਿਆ ਤੇ ਜੇ ਕਿਤੇ ਅਗੜਵੰਦੀ ਆ ਗਈ ਤੇ ਫਿਰ ਕੀ ਕਰਾਂਗੇ?
ਮੇਰੀ ਗੱਲ ਸੁਣੋ, ਹੁਣ ਪੈਸੇ ਧੇਲੇ ਦੀ ਲੋੜ ਵਾ, ਘਰ ਸਮਾਨ ਵੀ ਲਿਆਉਣ ਵਾਲਾ ਵਾ। ਨਾਲੇ ਨਾ ਇਦਾਂ ਕਰੋ, ਚੱਲ ਕੁਰਸੀਆਂ ਮੈਂ ਮੰਗ ਲਿਆਉਣੀ ਆ, ਕੱਪ ਕੁੱਪ ਮੈਂ ਲੈ ਆਉਣੀ ਆ।
ਹੂੰ।
ਤੁਸੀਂ ਇਦਾਂ ਕਰੋ ਵੀ ਤੁਸੀਂ ਜਾ ਕੇ ਨਾ ਠੰਡਾ ਠੰਡਾ ਫੜ ਲਿਆਓ ਤੇ ਨਾਲੇ ਨਾ ਇੱਕ ਉਹ ਮਿੱਠਾ ਲੈ ਆਇਓ ਨਾਲ।
ਆਹੋ।
ਹੈਂ, ਤੇ ਨਾਲ ਚਾਰ ਪਕੌੜੇ ਕੱਢ ਲੂੰਗੀ ਮੈਂ।
ਚੱਲ ਠੀਕ ਆ।
ਠੀਕ ਵਾ?
ਗੋ- ਗੋਭੀ ਦਾ ਫੁੱਲ ਹੈਗਾ ਪਿਆ ਘਰ?
ਉਹ ਚੱਲ ਕੋਈ ਗੱਲ ਨਹੀਂ, ਵੇਖੀ ਜਾਂਦੀ ਆ, ਲੈ ਆਵਾਂਗੇ।
ਹੈਂ?
ਤੇ ਤੁਸੀਂ ਨਾ ਇਦਾਂ ਕਰੋ, ਤੁਸੀਂ ਜਾਓ ਉੱਥੇ ਤੇ ਜਾ ਠੰਡਾ ਠੰਡਾ ਫੜ ਲਿਆਓ।
ਨਾਲ ਮੇਰਾ ਤਾਂ ਮਾਸਾ ਮਠਿਆਈ ਨਾ ਲੈ ਆਵਾਂ।
ਉਹ ਤਾਂ ਮੈਂ ਕਹਿਣ ਡਈ ਮਿੱਠਾ ਲੈ ਆਇਓ ਨਾਲ। ਹੈਂ, ਫਿਰ ਵੀ ਪਹਿਲੀ ਵਾਰੀ ਪ੍ਰਾਹੁਣੇ ਘਰ ਆਉਣੇ ਆ ਤੇ ਏਦਾਂ ਸਖਣੀ ਚਾਹ ਨਹੀਂ ਪਿਆਲੀ ਜਾਣੀ। ਨਵੇਂ ਸਮੇਂ ਰਿਸ਼ਤੇਦਾਰ ਵਾ ਤੇ ਨਾਲੇ ਹੈਗੇ ਚੰਗੇ ਤਗੜੇ ਆ, ਅਸੀਂ ਤੇ ਗਰੀਬ ਵਾਂ, ਅਸੀਂ ਤੇ ਇਹੋ ਜਿਹੇ ਕੰਮ ਵੇਖੇ ਹੀ ਨਹੀਂ ਕਿਤੇ। ਪਰ ਹੁਣ ਸਾਨੂੰ ਥੋੜਾ ਬਹੁਤਾ ਤੇ ਕਰਨਾ ਹੀ ਪੈਣਾ ਵਾ।
ਗੱਲ ਗੱਲ ਤੇਰੀ ਸਹੀ ਵੀ ਸਾਡੀ ਧੀ ਨੇ ਤਾਂ ਕੀ ਗੱਲ ਕਰਨੀ ਤੇ ਦੂਜਿਆਂ ਕਹਿੰਦਾ ਮੂੰਹ ਫੜ ਲੈਣਾ।
ਆਹੋ, ਆਂਦੇ ਇੱਕ ਉਹਦੀ ਭੂਆ ਆਉਣੀ ਆ ਨਾਲ, ਤੇ ਉਹ ਇਹ ਆ ਵੀ ਉਹ ਆਂਦੇ ਵੀ ਸਾਰਾ ਕੰਮ ਉਹਦਾ ਹੀ ਚੱਲਦਾ ਘਰ ਦੇ ਵਿੱਚ, ਉਹਦੀ ਚੌਧਰ ਵਾ, ਉਹਦੀ ਕਾਰ ਮੁਖਤਾਰੀ ਆ, ਤੇ ਉਹਨੇ ਨਾਲ ਆਉਣਾ ਵਾ।
ਅੱਛਾ। ਅੱਛਾ, ਉਧਰ ਉਹਦੀ ਹੋਣੀ ਆ।
ਤੇ ਉਹ ਨਾ ਕੋਈ ਗੱਲਬਾਤ ਕਰੇ ਤੇ ਮੈਨੂੰ ਤੇ ਉਹਦਾ ਹੀ ਡਰ ਲੱਗਣ ਡਿਆ ਵਾ।
ਹੂੰ ਹੂੰ।
ਤੇ ਬਾਕੀ ਆ ਵੀ ਮੈਂ ਜਾ ਕੇ ਕੱਪ ਤੇ ਗਲਾਸੀਆਂ ਮੰਗ ਲੈਂਦੀ ਆ।
ਇਹ ਉਹ ਨੀ ਜਿਹੜੀ ਕਹਿੰਦੇ ਵੀ ਭੂਆ ਸਾਡੀ ਬੜੀ ਦੂਰ ਰਹਿੰਦੀ ਹੈ ਕਿਤੇ?
ਰਹਿੰਦੀ ਦੂਰ ਵਾ ਤੇ ਚੰਗੇ ਸੌਖੇ ਘਰ ਵਾ ਉਹ ਵੀ।
ਹੈਂ?
ਆਹੋ, ਪਰ ਆਂਦੇ ਵੀ ਬੜੀ ਹੰਕਾਰੀ ਜੀ ਆ।
ਹੂੰ ਹੂੰ।
ਆਹੋ, ਬੜੇ ਟੌਰ ਟੱਪੇ ਵਾਲੀ ਆ, ਉਹਦੇ ਨੱਕ ਤੇ ਆਂਦੇ ਚੜਦਾ ਕੁਛ ਨਹੀਂ ਆ।
ਠੀਕ। ਮੇਰੀ ਗੱਲ ਸੁਣ, ਇੱਥੇ ਗੱਲਾਂ 'ਚ ਨਾ ਐਵੇਂ ਟਾਈਮ ਨਾ ਖਰਾਬ ਕਰੀਏ ਤੇ ਇੱਕ ਤਾਂ ਸਮਾਨ ਇਕੱਠਾ ਕਰੀਏ ਫਿਰ।
ਹਾਂ, ਮੇਰੀ ਗੱਲ ਸੁਣੋ ਫਿਰ, ਤੁਸੀਂ ਜਾ ਕੇ ਠੰਡਾ ਤੇ ਮਿੱਠਾ ਸਭ ਕੁਝ ਲੈ ਆਇਓ, ਤੇ ਮੈਂ ਜਾਨੀ ਆ ਰਮਨ ਕੇ ਘਰ ਤੇ ਉਹਨੂੰ ਕਹਿੰਨੀ ਆ ਵੀ ਭੈਣ ਕੁਰਸੀਆਂ ਤੇ ਗਲਾਸ ਤੇ ਕੱਪ ਦੇ ਦੇ, ਅੱਜ ਅੱਜ ਸਾਡੇ ਘਰ ਪ੍ਰਾਹੁਣੇ ਆਉਣੇ।
ਹੈਂ? ਆਹੋ। ਠੀਕ ਆ। ਆਹੋ।
ਮੈਨੂੰ ਪਤਾ ਵਾ ਰਮਨ ਕਿਹੜੀ ਸਿੱਧੀ ਆ ਜਿਹਨੇ ਝੱਟ ਚੀਜ਼ ਫੜਾ ਦੇਣੀ ਆ।
ਮੇਰੀ ਗੱਲ ਸੁਣ ਲਾ, ਉਹਨਾਂ ਦੇ ਮੁੰਡੇ ਨੂੰ ਕਹਿ ਲਈ,
ਮੁੰਡੇ ਨੂੰ ਕੀ ਕਹਿਣਾ ਵਾ?
ਉਹਨੇ ਕੁਰਸੀਆਂ ਤੇ ਗਾਂਹ ਕਰ ਦੂਗਾ, ਮੇਰਾ ਨਹੀਂ ਗਾ, ਮੈਂ ਨਹੀਂ ਜਾਣਾ।
ਹਾਏ ਹਾਏ, ਅੱਜ ਗਾਂਹ ਕਰਦੇ ਦੇ ਦੇ, ਇੰਨਾ ਹੀ ਬੜਾ ਵਾ, ਆਪੇ ਮੈਂ ਲੈ ਆਊਂ ਚੁੱਕ ਕੇ ਹੌਲੀ ਹੌਲੀ, ਕੋਈ ਗੱਲ ਨਹੀਂ।
ਹੈਂ?
ਮੇਰੀ ਗੱਲ ਸੁਣੋ, ਹੈਗੀ ਤੇ ਨੱਕ ਚੜੀ ਆ, ਕੀ ਪਤਾ ਕਿਹੜੇ ਮੂੰਹੋਂ ਕੂਣਾ ਇਹਨੇ, ਆਕੜ ਇਹਦੀ ਘੱਟ ਵਾ, ਇਹਦੀ ਵੀ ਬੜੀ ਆ।
ਹਾਂ। ਆਹੋ।
ਪਰ ਇਹ ਵੀ ਮੰਗਣ ਜਾਣਾ ਕਿਹੜਾ ਸੌਖਾ।
ਆਹ ਮੁਕਰਨ ਲੱਗੀ ਤੇ ਮਿੰਟ ਨਹੀਂ ਲਾਉਂਦੀ।
ਆਹੋ, ਤੇ ਮੰਗਣਾ ਕਿਹੜਾ ਸੌਖਾ ਕਿਸੇ ਕੋ, ਆਪਣੇ ਆਪ ਨੂੰ ਮਾਰ ਕੇ ਜਾਣਾ ਪੈਣਾ ਮੈਨੂੰ।
ਆਹ ਪ੍ਰਾਹੁਣੇ ਹੋ ਕੇ ਜਾਂਦੇ ਆ ਨਾ। ਜੀਵਨ, ਤੂੰ ਮੇਰੀ ਭਾਵੇਂ ਗੱਲ ਦਾ ਕਰ ਗੁੱਸਾ ਤੇ ਭਾਵੇਂ ਨਾ ਕਰ, ਆਹ ਥੋੜਾ ਥੋੜਾ ਸਮਾਨ ਜ਼ਰੂਰ ਲਈਏ।
ਚੱਲ ਕੋਈ ਗੱਲ ਨਹੀਂ, ਲੈ ਮੈਨੂੰ ਇਹ ਆ ਵੀ ਉਹਨਾਂ ਨੇ
ਕਿੰਨੇ ਕੁ ਦਿਨ ਮੰਗਣਾ ਕਿਸੇ ਕੋਲ ਯਾਰ, ਕੋਈ ਏਡੀ ਵੱਡੀ ਗੱਲ ਵੀ ਨੀ ਗੀ।
ਫੇਰਾ ਪਾਉਣ ਆਉਣਾ ਵਾ, ਕੱਪੜਾ ਲੀੜਾ ਵੀ ਚਾਹੀਦਾ। ਉਹ ਮਹਾਂ ਸੂਟ ਲਿਆਂਦੇ ਦੋ ਦੇਣ ਵਾਸਤੇ, ਭੂਆ ਦਾ ਵੀ ਸੂਟ ਬਣਦਾ, ਸੱਸ ਦਾ ਵੀ ਬਣਦਾ ਤੇ ਕੁੜੀ ਦਾ ਵੀ ਬਣਦਾ ਵਾ। ਪ੍ਰਾਹੁਣੇ ਨੂੰ ਪੰਜ ਸੌ ਰੁਪਈਆ ਦੇ ਦਾਂਗੇ। ਤੇ ਜੇ ਹੁਣ ਆਹ ਚੀਜ਼ਾਂ ਲੈ ਆਉਂਦੇ ਤੇ ਪੈਸੇ ਕਿੱਥੋਂ ਲੈਣੇ ਸੀਗੇ?
ਮੈਂ ਫਿਰ ਪਜਾਮਾ ਕੁੜਤਾ ਹੀ ਪਾ ਲੂਗਾ।
ਜਿਹੜੇ ਪੈਸੇ ਧੇਲੇ ਚਾਰ ਜੋੜੇ ਹੋ ਤੇ ਵਿਆਹ ਤੇ ਲੱਗ ਗਏ ਆ। ਇਹ ਸੋਚੋ।
ਚੱਲ ਫਿਰ ਗੱਲਾਂ ਨਾ ਬਹੁਤੀਆਂ ਕਰ, ਚੱਲ ਚੱਲੀਏ।
ਤੁਸੀਂ ਏਦਾਂ ਕਰੋ, ਤੁਸੀਂ ਚਲੋ ਸ਼ਹਿਰ ਵੱਲ
ਉਹ ਮੈਂ ਚੱਲ ਜਾਣਾ ਹੁਣ ਇੱਥੋਂ, ਜਿਹੇ ਲਾਂਗਾ ਤੇ ਫੇਰ ਹੀ ਆ।
ਆਹ ਤੇ ਮੈਂ ਜਾਵਾਂ ਰਮਨ ਘਰ ਤੇ ਛੇਤੀ ਛੇਤੀ ਜਾ ਕੇ ਤੇ ਕਰੀਏ ਤਿਆਰੀ, ਉਹਨਾਂ ਦਾ ਕੀ ਪਤਾ ਕਦੋਂ ਆ ਜਾਣਾ ਵਾ।
ਆਹੋ, ਚੱਲ ਚੱਲ ਚਲੋ।
ਹਾਂ, ਆ ਤੇ ਮੈਂ ਗਈ ਆ, ਪਤਾ ਨਹੀਂ ਹੁਣ ਕਿਹੜੇ ਮੂੰਹੋਂ ਕੂਣਾ ਇਹਨੇ। ਚੱਲ ਕੋਈ ਨਹੀਂ, ਹੁਣ ਮੰਗਣਾ ਤੇ ਪੈਣਾ ਹੀ ਆ। ਖੜਕਾਉਣੀ ਆ ਗੇਟ ਭਲਾ। ਰਮਨ ਭੈਣ,
ਹਾਏ ਹਾਏ, ਆਵਾਜ਼ ਤੇ ਜੀਵਨ ਦੀ ਲੱਗਣ ਡਈ ਆ। ਇਹ ਕੁਝ ਮੰਗਣ ਹੀ ਆਈ ਹੋਣੀ ਪੱਕਾ। ਘਰ ਚੀਜ਼ਾਂ ਵੀ ਨਹੀਂ ਲਿਆ ਸਕਦੀ। ਕੀ ਕਰਾਂ ਹੁਣ, ਨਾ ਤੈਨੂੰ ਜਵਾਬ ਦੇਣ ਜੋਗੀ ਤੇ ਨਾ ਚੀਜ਼ ਦੇਣ ਜੋਗੀ। ਚੱਲ ਵੇਖਾਂ ਤਾਂ ਸਹੀ ਕਹਿੰਦੀ ਕੀ ਆਈ।
ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਤੇ ਠੀਕ ਆ, ਕਿੱਧਰ ਆਉਣੇ ਹੋਏ ਅੱਜ?
ਚਲ ਗਾਂਹ ਤੇ ਆ ਲਾਂ ਤਾਂ ਫਿਰ ਦੱਸ ਦਿੰਨੀ ਆ ਮੈਂ।
ਚੱਲ ਆ ਜਾ ਗਾਂ, ਉਹ ਤਾਂ ਮੈਨੂੰ ਪਤਾ ਹੀ ਆ ਕਿੱਧਰ ਆਈ ਆ। ਬਹਿ ਜਾ ਇੱਥੇ। ਹਾਂ ਦੱਸ।
ਮੈਂ ਨਾ ਬਹਿਣਾ ਨੀਗਾ ਭੈਣ ਜੀ, ਗੱਲ ਏਦਾਂ ਵਾ ਵੀ ਅੱਜ ਪ੍ਰਾਹੁਣਿਆਂ ਫੇਰਾ ਪਾਉਣ ਆਉਣਾ ਵਾ ਤੇ ਮੈਂ ਨਾ ਉਹ ਕੁਰਸੀਆਂ ਮੰਗਣ ਆਈ ਸੀਗੀ ਤੇ ਕੁਰਸੀਆਂ ਦੇ ਦਿਓ ਆਪਣੀਆਂ।
ਹਾਂ, ਮੇਰੀ ਗੱਲ ਸੁਣ, ਤੂੰ ਵਿਆਹ ਤੇ ਵੀ ਮੰਗ ਕੇ ਲੈ ਗਈ ਸੀ, ਇੱਕ ਕੁਰਸੀ ਵਿੱਚ ਤੋੜ ਕੇ ਨਾ ਤੇ ਦੇ ਗਏ ਸੀ।
ਹਾਏ ਹਾਏ, ਕਦੋਂ ਤੋੜੀਆਂ? ਮੈਂ ਤੇ ਚੰਗੀ ਤਰ੍ਹਾਂ ਇਕੱਠੀਆਂ ਕਰਕੇ ਦੇ ਕੇ ਗਈ ਆ।
ਇਕੱਠੀਆਂ ਕਰਕੇ ਦੇ ਗਈ ਸੀ ਨਾ, ਤਾਂ ਹੀ ਤਾਂ ਮੈਂ ਵੇਖੀਆਂ ਨਾ, ਮੈਂ ਤਾਂ ਬਾਅਦ ਚ ਵੇਖੀਆਂ ਸੀ। ਫਿਰ ਤੈਨੂੰ ਕੀ ਆਂਦੀ? ਮੈਨੂੰ ਇਹਨਾਂ ਨੇ ਚੁੱਪ ਕਰਾਤਾ ਵੀ ਕੋਈ ਗੱਲ ਨਹੀਂ, ਉਹਨਾਂ ਕੁੜੀ ਦਾ ਵਿਆਹ ਕੀਤਾ ਵੀ ਜੇ ਟੁੱਟ ਵੀ ਗਈ ਹੈ ਤੇ ਕੋਈ ਦੀ ਗੱਲ ਵਾ।
ਮੇਰੀ ਗੱਲ ਸੁਣੋ, ਕੋਈ ਨਾ ਆਪਾਂ ਪੈਸੇ ਦੇ ਦਾਂਗੇ ਕੁਰਸੀ ਦੇ ਤੁਹਾਨੂੰ।
ਉਹ ਨਹੀਂ ਨਹੀਂ, ਜਿਹੜੇ ਪੈਸੇ ਤੂੰ ਮੈਨੂੰ ਦੇਣੇ ਆ ਨਾ, ਉਹ ਤੂੰ ਕੁਰਸੀਆਂ ਹੀ ਲੈ ਆਵੀਂ।
ਤੇ ਅੱਜ ਨਾ ਆਉਣਾ ਵਾ ਪ੍ਰਾਹੁਣਿਆਂ ਨੇ ਤੇ ਮੈਂ ਸੋਚਿਆ ਵੀ ਚੱਲ ਰਮਨ ਭੈਣ ਕੋਈ ਲੈ ਆਉਣੀ ਆ, ਤੇ ਮੈਨੂੰ ਕੁਰਸੀਆਂ ਦੇ ਦਿਓ ਹੁਣ ਅੱਜ।
ਲੈ ਜਾ ਫਿਰ, ਜੇ ਹੁਣ ਮੰਗਣ ਆ ਹੀ ਗਈਆਂ ਤੇ।
ਤੇ ਨਾਲੇ ਨਾ ਉਹ ਭੈਣ ਜੀ ਅਹ ਕੱਪ ਤੇ ਉਹ ਸ਼ੀਸ਼ੇ ਵਾਲੇ ਗਲਾਸ ਵੀ ਦੇ ਦਿਓ।
ਹਾਏ ਹਾਏ ਮੇਰੇ ਰੱਬਾ, ਕੁੜੀ ਵਿਆਹਲੀ ਆ ਤੇ ਤੇਰੇ ਘਰ ਕੱਖ ਵੀ ਨਹੀਂ। ਜੇ ਤੈਨੂੰ ਪਤਾ ਹੀ ਮੈਂ ਇੰਨੀ ਕੁ ਕਰਤੂਤ ਦੀ ਮਾਲਕ ਵਾਂ ਤੇ ਆਪਣੇ ਵਰਗੇ ਲੱਭ ਲੈਨੀ ਓ। ਉਹਦੇ ਤਾਂ ਛਾਲਾਂ ਮਾਰੀਆਂ ਉੱਚੀਆਂ, ਚੰਗੇ ਭਲੇ ਲੱਭ ਲਏ, ਤੇ ਹੁਣ ਕੰਮ ਵੀ ਚੰਗਿਆਂ ਭਲਿਆਂ ਵਾਲੇ ਕਰੋ। ਹੁਣ ਮੰਗਦੀ ਫਿਰਦੀ ਆ, ਕਦੀ ਗਲਾਸੀਆਂ ਦੇ ਦੋ ਤੇ ਕਦੀ ਕੱਪ ਦੇ ਦੋ। ਤੇਰੇ ਵਾਲੀ ਤੋਂ ਹੀ ਹੱਦ ਹੀ ਹੋ ਗਈ ਆ।
ਨਹੀਂ ਭੈਣ ਜੀ, ਆਪਣੀਆਂ ਚੀਜ਼ਾਂ ਆਪਾਂ ਲੈ ਆਉਣੀਆਂ ਵਾ। ਇਹਦਾ ਪਿਓ ਆਂਦਾ ਸੀਗਾ ਵੀ ਲੈ ਆਉਂਦੇ ਆ, ਪਰ ਮੈਂ ਸੋਚਿਆ ਵੀ ਧੀ ਨੇ ਪਹਿਲੀ ਵਾਰੀ ਆਉਣਾ ਵਾ ਤੇ ਉਹਨਾਂ ਨੂੰ ਕੱਪੜੇ ਲੀੜੇ ਵੀ ਚਾਹੀਦੇ ਆ ਤੇ ਨਾਲੇ ਸਮਾਨ ਵੀ ਲਿਆਉਣਾ ਪੈਣਾ ਵਾ, ਤੇ ਜੇ ਪੈਸੇ ਅਸੀਂ ਪਹਿਲਾਂ ਖਰਚ ਦਿੰਦੇ ਤੇ ਫਿਰ ਸਾਡਾ ਔਖਾ ਹੋ ਜਾਣਾ ਸੀ। ਤੁਹਾਨੂੰ ਪਤਾ ਹੀ ਆ ਨਾ ਵੀ ਹੁਣ ਮਹਾਂ ਦੇ ਵਿਆਹ ਕੀਤਾ ਵਾ ਤੇ ਗਰੀਬਾਂ ਨੇ ਕਿੱਥੋਂ ਕੱਢਣੇ ਹੁੰਦੇ ਪੈਸੇ? ਆ ਜਾ ਕੇ ਤੇ ਉਹੀ ਦੋ ਕਿੱਲੇ ਨਾ ਤੇ ਉਹਦੀ ਆਮਦਨ ਆਉਂਦੀ, ਹੋਰ ਸਾਡੇ ਕੋਲ ਕੀ ਹੈ ਭੈਣ ਜੀ?
ਬਹਿ ਜਾ ਇੱਥੇ, ਲੈ ਕੇ ਆਉਂਦੀ ਆ।
ਖਾ ਹੀ ਲਿਆ ਤੂੰ ਤੇ।
ਹਾਏ ਹਾਏ ਰੱਬਾ, ਇੰਨੀ ਗਰੀਬੀ ਵੀ ਨਾ ਦੇ ਕਿਸੇ ਨੂੰ। ਮੰਗਣਾ ਕਿਹੜਾ ਸੌਖਾ ਵਾ। ਜਿੰਨੀਆਂ ਮੈਨੂੰ ਗੱਲਾਂ ਸੁਣੀਆਂ ਵਾ, ਇੰਨੇ ਤਾਂ ਤਾਂ ਬੰਦਾ ਸ਼ਰਮ 'ਚ ਡੁੱਬ ਕੇ ਮਰ ਜਾਂਦਾ ਵਾ। ਕੀ ਕਰਾਂ ਮੈਂ? ਪਰ ਧੀ ਦਾ ਕੰਮ ਵਾ ਨਾ, ਧੀ ਵਿਚਾਰੀ ਨੇ ਪਹਿਲੀ ਵਾਰੀ ਫੇਰਾ ਪਾਉਣ ਆਉਣਾ ਵਾ। ਮੈਨੂੰ ਇਹ ਆ ਵੀ ਕਿਤੇ ਮਿਹਣਾ ਨਾ ਵੱਜੇ ਮੇਰੀ ਧੀ ਨੂੰ। ਚੱਲ ਕੋਈ ਗੱਲ ਨਹੀਂ, ਮੇਰੀ ਕਿਹੜੀ ਗੱਲ ਵਾ, ਮੇਰੀਆਂ ਕਿਹੜੀਆਂ ਫੀਤੀਆਂ ਲੱਥ ਗਈਆਂ ਵਾ ਜੇ ਚਾਰ ਗੱਲਾਂ ਕਰ ਵੀ ਲਈਆਂ ਵਾ ਤੇ ਚੀਜ਼ਾਂ ਤੇ ਪੂਰੀਆਂ ਹੋ ਜਾਣਗੀਆਂ।
ਏਦਾਂ ਕਰਦੀ ਆ, ਇਹੋ ਹੀ ਗਲਾਸ ਇਹਦੇ ਮੱਥੇ ਮਾਰਦੀ ਆ। ਕੁੜੀ ਨੇ ਤੇ ਜਵਾਈ ਨੇ ਕੱਲਿਆਂ ਨਹੀਂ ਆਉਣਾ ਹੋਣਾ ਵਾ। ਜੇ ਉਹ ਸੈੱਟ ਇਹਨੂੰ ਦੇਤਾ ਨਾ, ਇਹਨੇ ਤਾਂ ਤੋੜ ਭੰਨ ਕੇ ਨਾ ਮੇਰੇ ਹੱਥ 'ਚ ਫੜਾ ਜਾਣਾ ਵਾ। ਸਾਮਾਂ ਦੀ ਦਖਲ ਨਹੀਂ ਗੀ ਹੈਗੀ। ਤੇ ਕੱਪ ਵੀ ਏਦਾਂ ਕਰਦੀ ਆ, ਆਹ ਜਿਹੜਾ ਜੋੜਾ ਵਾ ਨਾ, ਮੇਰੇ ਤੋਂ ਵੱਧ ਹੀ ਪਿਆ ਵਾ। ਮੈਂ ਕਿਹੜਾ ਇਹਨੂੰ ਵਰਤਣ ਡਈ ਆ? ਆਹ ਨਿੱਕੀਆਂ ਨਿੱਕੀਆਂ ਕੱਪੀਆਂ ਜਿਹੀਆਂ ਹੈਗੀਆਂ ਵਾ, ਮੈਂ ਇਹਨਾਂ ਦੇ ਵਿੱਚ ਕਿਹੜਾ ਪ੍ਰਾਹੁਣਿਆਂ ਨੂੰ ਚਾਹ ਪਾਣੀ ਪਿਆਲਣਾ ਹੁੰਦਾ ਵਾ। ਏਦਾਂ ਕਰਦੀ ਆ, ਇਹੋ ਇਹਨੂੰ ਕਹਿੰਦੀ ਕਿ ਲੈ ਪੱਕੇ ਹੀ ਲੈ ਜਾ, ਜਵਾਈ ਤੇਰੇ ਨੇ ਤਾਂ ਹੁਣ ਤੁਰੇ ਜਾਣਾ ਵਾ, ਘੜੀ ਘੜੀ ਮੇਰਾ ਸਿਰ ਨਾ ਖਾਵੀਂ ਵੀ ਕਦੀ ਆਹ ਦੇ ਦੇ ਤੇ ਕਦੀ ਆਹ ਦੇ ਦੇ। ਏਦਾਂ ਹੀ ਫੜਾ ਦਿੰਦੀ ਪਿਆ, ਲੈ ਫੜ।
ਹੈ ਹੀ ਨਹੀਂ ਅਜੇ ਤੱਕ।
ਆ ਲੈ ਫੜ, ਕੁੜੀ ਨੇ ਤਾਂ ਜਵਾਈ ਨੇ ਆਉਣਾ ਹੋਣਾ ਵਾ। ਆ ਦੋ ਗਲਾਸ ਬੜੇ ਆ, ਤਾਂ ਕੱਪ ਰੱਖ ਲਈ ਹੁਣ ਤੂੰ ਹੀ, ਮੈਂ ਨਹੀਂ ਵਰਤਦੀ, ਵਾਧੂ ਹੀ ਪਏ ਆ।
ਮੇਰੀ ਗੱਲ ਸੁਣੋ ਭੈਣ ਜੀ, ਅੱਜ ਨਾ ਪੰਜਾਂ ਛੇਆਂ ਜਾਣਿਆਂ ਨੇ ਆਉਣਾ ਵਾ, ਮੈਨੂੰ ਸ਼ੀਸ਼ੇ ਦੇ ਗਲਾਸ ਹੋਰ ਦੇ ਦਿਓ।
ਦੇ ਮੈਂ ਦਿੰਨੀ ਆ, ਪਰ ਇਹ ਨਾ ਹੋਵੇ ਤੋੜ ਕੇ ਮੇਰੇ ਹੱਥ ਫੜਾ ਜੀ। ਇਹ ਬੜੀਆਂ ਮਹਿੰਗੀਆਂ ਚੀਜ਼ਾਂ ਆਉਂਦੀਆਂ ਵਾ, ਘੜੀ ਘੜੀ ਨਹੀਂ ਲਈਆਂ ਜਾਂਦੀਆਂ।
ਨਹੀਂ ਨਹੀਂ, ਚੱਲ ਕੋਈ ਨਹੀਂ, ਮੈਂ ਇੰਨਾ ਕੁ ਸਮਾਨ ਛੱਡ ਆਵਾਂ ਤੇ ਬਾਕੀ ਫਿਰ ਮੈਂ ਆਣ ਕੇ ਲੈ ਜਾਂਦੀ ਹਾਂ।
ਚੱਲ ਠੀਕ ਆ, ਜਾ ਛੱਡ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਜੇ ਤੇਰੇ ਪੱਲੇ ਕੁਛ ਨਹੀਂ ਸੀ ਤੇ ਲੱਭਣ ਡਿਆ ਵੀ ਹਾਂ ਦਹਾਂ ਕਿੱਲਿਆਂ ਵਾਲਾ ਮੁੰਡਾ, ਆਪਣੇ ਬਰਾਬਰ ਦਾ ਕੋਈ ਲੱਭ ਲੈਣੀ ਹੋ, ਭਾਵੇਂ ਸਟੀਲ ਦੇ ਗਲਾਸਾਂ 'ਚ ਉਹਨਾਂ ਨੂੰ ਪਿਆਲ ਦਿੰਦੀ ਹੋ। ਹੁਣ ਤੂੰਬੇ ਹੀ ਤੋੜ ਤੋੜੇ ਨੇ ਖਾ ਲਿਆ ਕਰਨੇ ਆ। ਅੱਜ ਪ੍ਰਾਹੁਣੇ ਨੇ ਆਉਣਾ ਵਾ, ਅੱਜ ਆਹ ਦੇ ਦੇ, ਅੱਜ ਆਹ ਦੇ ਦੇ। ਤੇਰੇ ਘਰ ਤਾਂ ਕੋਈ ਚੀਜ਼ ਵੀ ਨੀ ਗੀ, ਕਿਹੜੀ ਚੀਜ਼ ਉਹਦੇ ਗਾੜੀ ਰੱਖੇਂਗੀ? ਆ ਜਾਂਦੀ ਮੂੰਹ ਚੁੱਕ ਕੇ ਇੱਧਰ ਨੂੰ।
ਦਲਜੀਤ, ਕੰਮ ਹੋ ਗਿਆ ਸਾਰੇ?
ਹਾਂਜੀ ਹਾਂਜੀ ਹਾਂਜੀ, ਬਹਿ ਜਾਓ।
ਤੇ ਬਹਿਣਾ ਬੁਣਾ ਕੀ ਆ, ਤੇ ਭੂਆ ਜੀ ਲੱਗੇ ਆ ਆਉਣਾ।
ਕੀ ਆ? ਭੂਆ ਜੀ?
ਹਾਂ।
ਉਹ ਜਿਹੜੇ ਸਾਡੇ ਵਿਆਹ ਤੇ ਆਏ ਸੀ?
ਆਹੋ, ਤੇ ਤੂੰ ਇੰਨੀ ਸ਼ੌਕ ਹੋ ਗਈ, ਕੀ ਗੱਲ ਆ?
ਉਹਨਾਂ ਨੇ ਕੀ ਕਰਨਾ ਆਉਣਾ?
ਓਏ ਉਹਨਾਂ ਨੇ ਕੀ ਕਰਨ ਆਉਣਾ ਦੱਸ, ਆਉਂਦੇ ਨਹੀਂ ਆ ਘਰ?
ਨਹੀਂ, ਮੈਂ ਉੱਦਾਂ ਹੀ ਪੁੱਛਿਆ ਤੁਹਾਨੂੰ।
ਮੇਰੀ ਸੁਣ ਗੱਲ, ਉਹਨਾਂ ਨੇ ਵੀ ਨਾਲ ਜਾਣਾ ਵਾ ਸਾਡੇ।
ਕਿਉਂ, ਉਹਨਾਂ ਨੇ ਸਾਡੇ ਨਾਲ ਕਿਉਂ ਜਾਣਾ ਵਾ?
ਤੇ ਲੈ ਦੇਣੇ ਉਹਨਾਂ ਨੂੰ, ਆਪਾਂ ਹਰ ਥਾਂ ਨਾਲ ਖੜਦੇ ਆ।
ਯਾਰ, ਉਹ ਤੇ ਬੜੇ ਸ਼ੌਕੀਨ ਜੇ ਲੱਗਦੇ ਆ ਮੈਨੂੰ।
ਦੱਸ, ਸ਼ੌਕੀਨ ਆ ਤੇ ਨਾਲ ਨਹੀਂ ਖੜਨੇ ਫਿਰ?
ਯਾਰ, ਤੁਹਾਨੂੰ ਪਤਾ ਨਾ ਸਾਡਾ ਘਰ ਕਿੱਦਾਂ ਦਾ, ਤੇ ਗੱਲਾਂ ਹੀ ਨਾ ਕਰਨ ਜਾ ਕੇ।
ਉਹ ਚੁੱਪ ਕਰ, ਉਹਨਾਂ ਨੂੰ ਸਾਰਾ ਪਤਾ ਵਾ। ਚੰਗਾ ਘਰ ਕਿੱਦਾਂ ਦਾ ਵਾ? ਚੰਗਾ ਹੀ ਆ।
ਚੰਗਾ ਤੇ ਹੈਗਾ, ਪਰ ਉਹ ਜਿੱਦਾਂ ਦੇ ਉਹਨਾਂ ਦਾ ਹਿਸਾਬ ਆ ਤੇ ਤੁਹਾਨੂੰ ਪਤਾ ਹੀ ਆ।
ਉਹ ਹਿਸਾਬ ਕੁਛ ਨਹੀਂ ਆ, ਐਡੇ ਮਾੜੇ ਵੀ ਨਹੀਂ ਮੇਰੀ ਭੂਆ।
ਤੁਸੀਂ ਤੇ ਪਹਿਲਾਂ ਕਹਿੰਦੇ ਕਿਸੇ ਨੂੰ ਨਹੀਂ ਖੜਨਾ ਹੈਗਾ।
ਉਹ ਤੂੰ ਕਿਉਂ ਘਬਰਾਉਣੀ ਆ? ਉਹ ਐਡੇ ਮਾੜੇ ਨਹੀਂ ਗੇ, ਠੀਕ ਆ ਨਾ? ਨਾਲੇ ਤੇਰੇ ਮੰਮੀ ਡੈਡੀ ਤੇ ਉੱਥੇ ਰਹਿੰਦੇ ਹੀ ਆ।
ਮਾੜੇ ਤੇ ਨਹੀਂ ਆ, ਉਹ ਤੇ ਰਹਿੰਦੇ ਹੀ ਆ ਹੁਣ।
ਆ ਤਾਂ ਫੇਰ ਜੇ ਏਡਾ ਮਾੜਾ ਘਰ ਹੁੰਦਾ ਤੇ ਆਪਾਂ ਤੈਨੂੰ ਵਿਆਹੁਣਾ ਕਿਉਂ ਸੀ, ਦੱਸ ਮੈਨੂੰ?
ਯਾਰ, ਤੁਹਾਡੀ ਗੱਲ ਹੋਰ ਆ। ਉਹ ਤੇ ਮੈਨੂੰ ਪਤਾ ਵਾ।
ਐਵੇਂ ਨਹੀਂ ਦੱਸੋ ਸੋਚੀਦਾ, ਕੁਛ ਨਹੀਂ ਹੁੰਦਾ। ਜਿਹੜਾ ਮਾੜਾ ਚੰਗਾ ਉਹ ਘਰ ਵਾ, ਠੀਕ ਆ?
ਮੈਨੂੰ ਡਰ ਆ ਵੀ ਉਹ ਕੋਈ ਗੱਲ ਨਾ ਕਰਨ।
ਉਹ ਕੋਈ ਗੱਲ ਨਹੀਂ ਕਰਦੇ, ਤੂੰ ਕਾਹਤੋਂ ਡਰਦੀ ਆ?
ਚਲੋ ਠੀਕ ਆ।
ਦੱਸਿਆ ਉਹਨਾਂ ਨੂੰ ਸਾਰਾ ਕੁਝ, ਠੀਕ ਆ?
ਠੀਕ ਆ।
ਐਵੇਂ ਨਾ ਦਿਲ ਤੇ ਲਿਆਵੀਂ ਕੋਈ ਗੱਲ।
ਆਹੋ।
ਤੇ ਕੰਮ ਹੋ ਗਏ ਸਾਰੇ?
ਹਾਂ, ਕੰਮ ਕਰਤੇ ਸਾਰੇ।
ਚੱਲ ਫਿਰ ਹੋ ਤਿਆਰ ਤੇ ਫਿਰ ਚੱਲੀਏ, ਟਾਈਮ ਨਾਲ ਫਿਰ ਆਵਾਂਗੇ।
ਚਲੋ ਠੀਕ ਆ।
ਹੈਂ।
ਠੀਕ ਆ, ਠੀਕ ਆ। ਹਾਏ, ਮੈਨੂੰ ਤਾਂ ਟੈਨਸ਼ਨ ਹੀ ਪਾਤੀ ਉਹ ਸ਼ਰਨ ਨੇ ਆਹ ਗੱਲ ਦੱਸ ਕੇ।
ਚਲੋ ਵੇਖੀ ਜਾਓ ਜੋ ਹੋਊ ਫਿਰ।
ਉਹ ਪ੍ਰਭ, ਪ੍ਰਭ,
ਹਾਂਜੀ।
ਹੋਈ ਤਿਆਰ ਨਹੀਂ ਅਜੇ ਤੂੰ?
ਲੈ ਮੈਂ ਤੇ ਕਦੋਂ ਦੀ ਤਿਆਰ ਹਾਂ, ਤੁਹਾਡੀ ਪੱਗ ਵੱਜ ਗਈ ਆ?
ਬੱਲੇ, ਲੱਗਦਾ ਤੂੰ ਸੱਸ ਬਣ ਗਈ ਹੈ। ਤੂੰ ਤੇ ਕੁੜੀ ਚਿੜੀ ਲੱਗਦੀ ਅਜੇ ਵੀ।
ਲੈ ਦੱਸ, ਲੈ ਤੇ ਕੁੜੀ ਚਿੜੀ ਰਹਿਣਾ ਵਾ, ਸੱਸ ਬਣ ਗਈ ਤੇ ਫਿਰ ਕੀ ਹੋਇਆ?
ਉਹ ਤਿਆਰ ਹੋਈ ਸਨੀ ਨਿਕਲੀ
ਉਹ ਵੀ ਹੋਣ ਡੇ ਆ, ਬੰਨਣ ਡੇ, ਪੱਗ ਨਹਾ ਕੇ ਆਏ ਹੁਣੇ, ਪਤਾ ਨਹੀਂ ਹੁਣ
ਤੇ ਭੈਣ ਆਈ ਕਿ ਨਹੀਂ ਅਜੇ?
ਤੁਹਾਡੀ ਭੈਣ ਦਾ ਕੋਈ ਨਵਾਂ ਕੰਮ ਆ? ਉਹਦੇ ਤੇ ਉਹੀ ਕੰਮ ਰਹੇ ਆ ਬਸ, ਉਹਦੇ ਤਰਲੇ ਮਿੰਨਤਾਂ ਕਰੋ ਤੇ ਫਿਰ ਅਗਲੇ ਨੇ ਟੌਰ ਨਾਲ ਆਉਣਾ ਹੁੰਦਾ ਵਾ।
ਚੱਲ ਮੇਰੀ ਗੱਲ ਸੁਣ, ਜਿਆਦਾ ਬੁੜਬੁੜ ਨਾ ਕਰ, ਆਉ ਤੇ ਚਾਹ ਪਾਣੀ ਵੇਲੇ ਪੈ ਇਹਨੂੰ।
ਲੈ ਦੱਸ, ਚਾਹ ਪਾਣੀ ਪਿਆਲਦੀ ਹੁਣ, ਹੁਣ ਚਾਹ ਪਾਣੀ ਦਾ ਖਲਾਰਾ ਪਾਵਾਂ ਮੈਂ? ਮੈਂ ਹੁਣ ਤਿਆਰ ਬਿਆਰ ਹੋਈ ਆ, ਚਾਹ ਹੁਣ ਜਾ ਕੇ ਉੱਥੇ ਪੀਵਾਂਗੇ।
ਹਾਂ, ਜਿਹੜਾ ਮੂੰਹ ਆ ਨਾ ਉੱਥੇ ਜਾ ਕੇ ਨਾ ਬਣਾਈ ਚੰਗਾ।
ਕੀ ਬਣਾਇਆ ਮੂੰਹ ਮੈਂ? ਚੰਗਾ ਭਲਾ ਮੇਰਾ ਮੂੰਹ, ਐਵੇਂ ਗੱਲਾਂ ਕਰੀ ਜਾਂਦੇ ਜੇ। ਦੱਸੋ, ਮੇਰੀ ਗੱਲ ਸੁਣੋ ਵੀ ਤੁਹਾਡੀ ਭੈਣ ਨੇ ਵੇਖ ਲਓ ਕਿੰਨਾ ਲੇਟ ਕਰਵਾਤਾ ਵਾ। ਹੁਣ ਨਿਆਣੇ ਵੀ ਤਿਆਰ ਹੋ ਗਏ ਆ ਤੇ ਆਪਾਂ ਵੀ ਤਿਆਰ ਵਾਂ, ਹੁਣ ਸਾਨੂੰ ਇਹੋ ਵੇਲੇ ਤੁਰਨਾ ਚਾਹੀਦਾ। ਵੇਖੋ ਕਿੰਨਾ ਟਾਈਮ ਹੋ ਗਿਆ ਵਾ ਤੇ ਅਜੇ ਤੱਕ ਨਹੀਂ ਆਈ।
ਚੱਲ ਅਗਲਿਆਂ ਅੱਗੇ ਤਿਆਰੀ ਕਰਨੀ ਹੁੰਦੀ ਹੈ ਕੋਈ ਨਾ ਕੋਈ।
ਤਿਆਰੀ ਦੱਸ ਹੋਈ ਨਹੀਂ ਅਜੇ, ਡੇਢ ਵੱਜ ਗਿਆ ਵਾ, ਤਿਆਰੀ ਹੋਰ ਕਦੋਂ ਹੋਣੀ ਆ?
ਚੱਲ ਮੇਰੀ ਗੱਲ ਸੁਣ, ਆਹ ਵਾਲ ਚੰਗੀ ਤਰ੍ਹਾਂ ਕਰ ਚੰਗਾ, ਕਿੱਦਾਂ ਕੁੜੀਆਂ ਨੂੰ ਖਿਲਾਰੇ ਅੱਗੇ ਤੂੰ।
ਮੇਰਾ ਚੰਗੀ ਤਰ੍ਹਾਂ ਵਾਲ, ਆਹੋ ਕੁੜੀਆਂ ਨੂੰ ਖਿਲਾਰੇ ਆ ਤੇ ਕੁੜੀ ਆ ਮੈਂ।
ਆਹੋ, ਸੱਸ ਵਾਣ ਤੂੰ, ਕੁੜੀ ਨਹੀਂ ਰਹੀ।
ਹਾਂ, ਸੱਸਾਂ ਕੀ ਗੱਲ ਕੁੜੀਆਂ ਨੀ ਹੁੰਦੀਆਂ?
ਆਹ
ਮੇਰੀ ਗੱਲ ਸੁਣੋ, ਅੱਗੇ ਤੁਹਾਡੀ ਭੈਣ ਨੇ ਬੜੀ ਵਿਰਲਾਫਾ ਕੀਤੀ ਸੀ ਵਿਆਹ ਤੇ, ਠੀਕ ਵਾ ਨਾ? ਤੇ ਹੁਣ ਜੇ ਉੱਥੇ ਇਹਨੇ ਗੱਲ ਕੀਤੀ ਨਾ ਕੋਈ ਤੇ ਵੇਖਿਓ ਫਿਰ।
ਮੇਰੀ ਗੱਲ ਸੁਣ, ਜੇ ਦੋ ਬੁਰਕੀਆਂ ਖਾਣ ਵਾਸਤੇ ਉਹਨੂੰ ਆਵਾਜ਼ ਮਾਰ ਲੈਂਦੀ ਤੇ ਤੇਰਾ ਕੀ ਕਹਦਾ ਸੀ?
ਕੀ ਕਰਦਾ ਕੀ ਸੀਗਾ? ਹੱਦ ਹੋ ਗਈ ਤੁਹਾਡੇ ਵਾਲੀ। ਉਹ ਤਾਂ ਕੋਈ ਨਾ ਕੋਈ ਮੌਕਾ ਜਾਣ ਨਹੀਂ ਦਿੰਦੀ, ਬਸ ਕਦੀ ਆਹ ਗੱਲ ਤੇ ਕਦੀ ਉਹ ਗੱਲ ਵਾ, ਐਡੀ ਲੰਮੀ ਜ਼ਬਾਨ ਵਾ ਉਹਦੀ, ਬਸ ਵਰਲ ਵਰਲ ਵਾਹੀ ਜਾਣੀ ਹੁੰਦੀ ਉਹਨੇ।
ਇੱਕੋ ਮੇਰੀ ਭੈਣ ਨੂੰ ਆਪਣੇ ਭਤੀਜੇ ਦੇ ਵਾਦਾ ਚਾਅ ਸੀ ਤੇ ਤੂੰ ਸੱਦ ਲੈਂਦੀ ਇਹਨੂੰ।
ਆਹੋ ਕੇ ਮੈਂ ਸੱਦ ਲੈਂਦੀ, ਬਾਕੀ ਮੈਂ ਸਾਰੇ ਰਿਸ਼ਤੇਦਾਰ ਸੱਦੇ ਜੋ ਹੀ ਤੇ ਉਹ ਰਹਿ ਗਈ ਸੀਗੀ ਹਨਾ। ਜੇ ਮੈਂ ਉਹਨੂੰ ਸੱਦਦੀ ਤੇ ਬਾਕੀ ਭੈਣ ਭਰਾ ਮਾੜੇ ਸੀਗੇ? ਸਾਰੇ ਗੁੱਸਾ ਕਰਦੇ ਆ।
ਚੱਲ ਚੱਲ ਮੇਰੀ ਗੱਲ ਸੁਣ, ਲੇਟ ਨਾ ਹੋ, ਤਿਆਰੀ ਕਰ ਆਪਣੀ।
ਲੇਟ ਨਹੀਂ ਮੈਂ ਹੈਗੀ, ਮੈਂ ਤਿਆਰ ਹੀ ਆ। ਆਪਣਾ ਮੁੰਡਾ ਵੇਖ ਲਓ ਤੇ ਨੂੰਹ ਵੇਖ ਲਓ, ਬਾਕੀ ਆਪਣੀ ਭੈਣ ਨੂੰ ਵੇਖ ਲਓ, ਫੋਨ ਕਰ ਲਓ ਕਰਨਾ ਤੇ ਆਉਂਦੀ ਆ ਕਿ ਨਹੀਂ ਆਉਂਦੀ ਅਜੇ। ਲੇਟ ਉਹਨੇ ਹੀ ਕਰਨਾ ਵਾ, ਮੈਂ ਨਹੀਂ ਕਰਨਾ ਲੇਟ। ਮੈਂ ਤਾਂ ਤਿਆਰ ਖਲੋਤੀ, ਮੈਨੂੰ ਤਾਂ ਘੰਟਾ ਹੋ ਗਿਆ ਤਿਆਰ ਹੋਈ ਨੂੰ। ਹੱਦ ਹੋਈ ਤੁਹਾਡੇ ਵਾਲੀ ਕਿਤੇ।
ਭੈਣ ਨੂੰ ਫੋਨ ਕਰ ਹੀ ਲੈਣਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ, ਕਿੱਥੇ ਕੁ ਆ ਗਏ ਤੁਸੀਂ? ਅੱਛਾ ਅੱਛਾ, ਆ ਗਏ ਅੱਡੇ ਤੇ? ਚਲੋ ਠੀਕ ਠੀਕ, ਆ ਜਾਓ, ਅਸੀਂ ਤਿਆਰ ਆ, ਤੁਹਾਨੂੰ ਉਡੀਕਣ ਡਏ ਆ। ਚਲੋ ਠੀਕ ਹੈ, ਠੀਕ ਆ ਜਾਓ। ਉਹ ਸਨੀ, ਆ ਜਾਓ, ਨਿਕਲ ਆਓ।
ਵੇਖਾਂ ਕਿੱਦਾਂ ਫੋਨ ਤੇ ਫੋਨ ਕਰੀ ਜਾਂਦੇ, ਫੋਨ ਤੇ ਫੋਨ ਕਰੀ ਜਾਂਦੇ, ਕੀ ਹੋ ਗਿਆ? ਆਏ ਨਹੀਂ ਤੂੰ, ਆਈ ਨਹੀਂ, ਆਈ ਨਹੀਂ ਅਜੇ। ਕੀ ਆਖਰ ਆ ਚੱਲੀ ਐ? ਹਾਂ, ਜਾਣਾ ਹੀ ਆ। ਇਹਨਾਂ ਨੂੰ ਕਿਤੇ ਪਾਦੀ ਆਖਰ ਆਈ ਹੈ, ਛੇਤੀ ਆ ਜਾ, ਛੇਤੀ ਆ ਜਾ।
ਉਹ ਆ ਜਾਓ ਪ੍ਰਭ।
ਆ ਗਏ, ਆ ਗਏ।
ਲੈ ਭੈਣ ਵੀ ਆ ਗਈ ਆ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੜੇ ਕਾਹਲੇ ਪਏ ਹੋ ਕਿਤੇ, ਫੋਨ ਤੇ ਫੋਨ, ਫੋਨ ਤੇ ਫੋਨ ਕਰੀ ਜਾਂਦੇ ਹੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਭੈਣ, ਲੇਟ ਹੋ ਗਏ ਬੜੇ ਅੱਗੇ ਹੀ।
ਸਤਿ ਸ਼੍ਰੀ ਅਕਾਲ। ਤਿਆਰ ਹੋ ਸਾਰੇ?
ਹਾਂਜੀ, ਤਿਆਰ ਹਰੇ।
ਅੱਛਾ ਅੱਛਾ, ਮੈਂ ਤੇ ਆਖਿਆ ਹੈ ਕਿੱਧਰ ਦੀ ਆਖਰ ਆ ਗਈ, ਕਿਤੇ ਹਨੇਰੀ ਆ ਗਈ ਕਿਸੇ ਪਾਸਿਓਂ।
ਆਹ ਲੇਟ ਆਂਦੇ ਹੋ ਗਏ, ਲੇਟ ਹੋ ਗਏ ਆ।
ਛੇਤੀ ਆ ਜਾਓ, ਛੇਤੀ ਆ ਜਾਓ, ਚੱਲੀ ਜਾਣਾ, ਬਥੇਰਾ ਦਿਨ ਵਾ, ਕਿਤੇ ਪਹਾੜ ਜਿੱਡੇ ਦਿਨ ਹੋ ਗਏ ਅੱਜ।
ਆਹ ਡੇਢ ਵੱਜ ਗਿਆ ਸੀਗਾ, ਆਂਦੇ ਵਾਪਸ ਵੀ ਆਉਣਾ ਛੇਤੀ।
ਚਲੋ ਕੋਈ ਨਹੀਂ, ਚਲੋ ਨਿਕਲੋ ਫਿਰ, ਚਲੋ ਚੱਲੀਏ।
ਟਾਈਮ ਨਾਲ ਜਾਵਾਂਗੇ ਫਿਰ ਟਾਈਮ ਨਾਲ ਆਵਾਂਗੇ ਨਾ।
ਤੇ ਫਿਰ ਚਾਹ ਪਾਣੀ ਪਹਿਲਾਂ ਬਣਾ ਲਾ ਘੁੱਟ ਘੁੱਟ।
ਉਹ ਕੋਈ ਨਹੀਂ, ਹੁਣ ਜਾ ਕੇ ਉੱਥੇ ਪੀ ਲਾਂਗੇ ਚਾਹ ਪਾਣੀ ਤੇਰਾ, ਤੇਰੇ ਕੁੜਮਾਂ ਦੇ ਵੇਖਨੀ ਆ ਕੀ ਚਾਹ ਪਾਣੀ ਪੀਂਦੇ ਅੱਜ।
ਚੱਲ ਪਾਣੀ ਤੇ ਪਿਆ ਦੋ ਘੁੱਟ।
ਚਲੋ ਨਿਆਣੇ ਆ
ਆਹ
ਨਾਲੇ ਆਵਾਜ਼ ਮਾਰੋ ਸੰਨੀ ਉਹਨਾਂ ਨੂੰ।
ਜਾਓ ਹੁਣ।
ਮਸਾਂ ਹੀ ਆਈ ਆ, ਇਹ ਵੀ ਰੰਗ ਬਰੰਗੀਆਂ ਦੇਤੀਆਂ ਉਹਨੇ ਉਹਨੇ ਕਿਹੜੀਆਂ ਉਂਤਰੀਆਂ ਚੰਗੀਆਂ ਦਿੱਤੀਆਂ ਵੈਰਕੀ। ਆਂਦੀ ਮੇਰੀਆਂ ਭੰਨਤੀਆਂ ਕੁਰਸੀਆਂ।
ਚੱਲ ਇੱਥੇ ਰੱਖ ਦੇ।
ਆ ਵੇਖ ਲੋ ਗਵਾਂਢਣ ਦਾ ਹਾਲ। ਜੇ ਮੈਂ ਮੰਗਣ ਗਈ ਸੀ ਨਾ ਤੇ ਬੱਤੀ ਬੱਤੀ ਗੱਲਾਂ ਕੀਤੀਆਂ ਮੈਨੂੰ, ਤੇ ਮੈਨੂੰ ਆਂਦੀ ਇਹ ਤੁਸੀਂ ਤੁਹਾਡੀਆਂ ਕੁਰਸੀਆਂ ਤੋੜਤੀਆਂ ਹੈਗੀਆਂ ਵਿਆਹ ਦੇ ਵਿੱਚ ਤੇ ਹੁਣ ਨਾ ਤੋੜ ਦਿਓ।
ਹਾਂ, ਆਹੋ,
ਆ ਇੱਕ ਕੁਰਸੀ ਹੋਰ ਦੇਤੀ ਆ ਤੇ ਦੋ ਕੁਰਸੀਆਂ ਨਵੀਆਂ ਦਿੱਤੀਆਂ ਜੇ। ਹੈਂ,
ਜਦੋਂ ਤੈਨੂੰ ਮੈਂ ਕਿਹਾ ਸੀ, ਮੈਂ ਥੋੜੇ ਬਹੁਤੇ ਪੈਸੇ ਖਰਚੇ ਤੇ ਨਵੀਂ ਲਾਈਏ ਤੇ ਫਿਰ
ਮੇਰੀ ਗੱਲ ਸੁਣੋ, ਤੁਸੀਂ ਤੇ ਕਹਿ ਤਾਂ ਨਵੀਆਂ ਲੈ ਆਈਏ, ਪਰ ਜਿਹੜਾ ਅੱਜ ਖਰਚਾ ਕਰਨਾ ਪੈਣਾ ਵਾ ਮੁੜ ਕੇ ਕਿੱਦਾਂ ਹੋਣੀ ਆ? ਨਵੀਆਂ ਲੈ ਆਈਏ ਇੱਥੇ।
ਉਹ ਚੱਲ ਕੋਈ ਨਹੀਂ, ਖਰਚਿਆਂ ਦਾ ਚੱਲਦਾ ਜਾਣਾ ਸੀ ਮਾੜਾ ਪਤਲਾ।
ਉਹ ਨਹੀਂ, ਆ ਦੋ ਨਵੀਆਂ ਚੱਲ ਏਦਾਂ ਡਾਲਾਂਗੇ, ਦੋ ਕੁ ਆਪਣੀਆਂ ਹੈਗੀਆਂ ਵਾ।
ਉਹ ਚੱਲ ਕੋਈ ਨਹੀਂ, ਹੁਣ ਟਾਈਮ ਸਾਰ, ਟਾਈਮ ਸਾਰ ਹੋਣਾ। ਉਹ ਦੋ ਆਪਣੀਆਂ ਹੈਗੀਆਂ ਟੁੱਟੀਆਂ ਭੱਜੀ ਵੱਡਾ ਲਾ।
ਤੇ ਤੁਸੀਂ ਤੇ ਤਿਆਰ ਬਿਆਰ ਹੋ ਗਏ ਜੇ।
ਮੈਂ ਤਾਂ ਪਾ ਲਿਆ ਸੂਟ ਫਿਰ, ਮੈਂ ਕਿਹਾ ਚੱਲ ਪ੍ਰਾਹੁਣੇ ਦਾ ਪਤਾ ਕੋਈ ਨਹੀਂ ਕਦੋਂ ਆ ਜਾਣਾ ਵਾ।
ਪਰ ਇੱਕ ਗੱਲ ਵਾ, ਰਮਨ ਨੇ ਨਾ ਮੇਰੀ ਬੇਇੱਜ਼ਤੀ ਬੜੀ ਕੀਤੀ, ਮੇਰੇ ਤੇ ਨਾ ਪੱਲੇ ਕੁਛ ਨਹੀਂ ਛੱਡਿਆ ਉਹਨੇ।
ਹੈਂ, ਕਿਉਂ ਕਹਿੰਦੀ, ਕਿਉਂ ਕਹਿੰਦੀ ਸੀ ਉਹ?
ਕਹਿਣਾ ਕੀ ਆ, ਆਂਦੀ ਮੰਗਣ ਆ ਜਾਂਦੇ ਜੇ, ਚੰਗੇ ਘਰ ਨਾਲ ਮੱਥਾ ਲਾਉਣਾ ਸੀਗਾ ਤੇ ਫਿਰ ਚੀਜ਼ਾਂ ਸਾਰੀਆਂ ਲੈ ਆਉਣੀਆਂ ਸੀਗੀਆਂ। ਪਰ ਮੈਨੂੰ ਬੜੀ ਸ਼ਰਮ ਆਈ ਅੱਜ।
ਓਏ ਉਹਨੂੰ ਆਖਣਾ ਬਹੁਤੀਏ ਵੱਡੀਏ, ਸਭ ਕੁਝ ਅਸੀਂ ਬਣਾ ਲੈਣਾ ਵਾ, ਪਰ ਟਾਈਮ ਲੱਗਣਾ ਥੋੜਾ ਜਿਹਾ।
ਪਰ ਦਲਜੀਤ ਦੇ ਡੈਡੀ ਜਿੰਨਾ ਚਿਰ ਬਣਦਾ ਨੀ, ਲੋਕੀ ਗੱਲਾਂ ਤੇ ਕਰਦੇ ਆ ਨਾ। ਇਹ ਦੱਸੋ ਮੈਨੂੰ।
ਉਹ ਚੱਲ ਯਾਰ ਗੱਲਾਂ ਦੀ ਛੱਡ ਤੂੰ ਆਪਣਾ ਨਾ ਅੱਜ ਦਾ ਟਾਈਮ ਭਗਤਾ ਤੇ ਮੈਂ ਕਿਤੇ ਨਾ ਕਿਤੇ ਕਰਨਾ ਕੁਰਸੀਆਂ ਮਿਲਦਾ ਵੀ।
ਆ ਮਸਾਂ ਹੀ ਆਈਆਂ ਕੁਰਸੀਆਂ ਚੁੱਕ ਕੇ। ਚੱਲ ਹੁਣ ਜਵਾਈ ਨੇ ਤੇ ਆਇਆ ਕਰਨਾ ਵਾ ਘਰ, ਤੇ ਰੋਜ਼ ਰੋਜ਼ ਮੇਰਾ ਨੀ ਜੀ ਕਰਦਾ ਉਹਦੇ ਘਰ ਮੰਗਣ ਨੂੰ।
ਆਹੋ ਉਹ ਤੇ ਗੱਲ, ਕਿੱਥੇ ਜਾਣਾ ਮੰਗਣ? ਇਸ ਤਰ੍ਹਾਂ ਕਰਨੇ ਬਹੁਤੀਆਂ ਨਹੀਂ ਲਿਆਉਂਦੇ, ਛੇ ਨਾ ਲਿਆਵਾਂਗੇ, ਚਾਰ ਤੇ ਚਾਰ ਕੁਰਸੀਆਂ ਲਾਈਏ ਤੇ ਇੱਕ ਮੇਜ਼ ਲਿਆਈਏ।
ਹਾਂ ਚਲੋ ਠੀਕ ਆ ਫਿਰ, ਅੱਜ ਨਿੱਕਾ ਜਿਹਾ ਮੇਜ਼ ਹੈਗਾ ਉੱਤੇ ਚਾਹ ਪਾਣੀ ਪਿਆਲ ਦਾਂਗੇ।
ਹੈਂ, ਉਹੋ ਤੇ ਗੱਲ ਵਾ। ਨਾਲੇ ਵਾਲਾ ਪਲਾਸਟਿਕ ਜਿਹਾ ਕਿ ਨਹੀਂ, ਉਹ ਕੁਰਸੀਆਂ ਦੇ ਨਾਲ ਹੀ ਹੁੰਦਾ ਵਾ, ਉਹ ਮਿਲ ਜਾਣਾ ਏਡਾ ਕੁ।
ਚੱਲ ਕੋਈ ਗੱਲ ਨੀ, ਤੁਸੀਂ ਤੇ ਤਿਆਰ ਜੇ ਤੇ ਮੈਂ ਵੀ ਲੈ ਲਾਂ ਸ਼ੌਲ ਉੱਤੇ।
ਆਹੋ,
ਆਹੋ ਚੱਲ।
ਆਇਆ ਕੋ ਫੋਨ ਪਤਾ ਉਹਨਾਂ ਦਾ ਕੀ ਆਂਦੇ?
ਆਹੋ ਉਹ ਤੇ ਆਉਂਦੇ ਹੋਣੇ ਆ, ਆਂਦੇ ਸੀ ਬਸ ਤਿਆਰ ਹੋ ਗਏ। ਦਲਜੀਤ ਆਂਦੀ ਸੀ ਵੀ ਤੁਰ ਪੈਣਾ ਵਾ ਛੇਤੀ।
ਉਹ ਚੱਲ ਚੱਲ ਗਾਂ ਛੇਤੀ ਕਰ ਫਿਰ, ਹੁਣ ਉਹਨਾਂ ਦੇ ਆਇਆ ਤਿਆਰ ਹੋਣਾ ਤੂੰ। ਉਹੇ ਗੱਲਾਂ ਜਨਾਨੀਆਂ ਵਾਲੀਆਂ, ਇਹਨਾਂ ਨੀ ਵੀ ਉਹਨਾਂ ਦਾ ਪਤਾ ਕੋਈ ਨਹੀਂਗਾ, ਕਾਰਾਂ ਉਹਨਾਂ ਕੋਲ ਹੈਗੀਆਂ ਵਾ, ਮਿੰਟੋ ਮਿੰਟੀ ਨਹਾ ਜਾਣਾ ਵਾ, ਫੋਨ ਰੱਖਣ ਦੀ ਗੱਲ ਹੋਣੀ ਆ। ਤੇ ਇੱਦਾਂ ਤੁਰੀ ਫਿਰਦੇ, ਕਦੀ ਕੁਰਸੀਆਂ ਉੱਧਰ ਰੱਖ ਤੇ ਕਦੀ ਉੱਥੋਂ ਮੰਗ ਤੇ ਕਦੀ ਉੱਥੋਂ ਮੰਗ। ਮੇਰੀ ਬੇਇੱਜ਼ਤੀ ਕੀਤੀ ਰਮਨ ਨੇ, ਇਹ ਹੱਦ ਹੋਈ ਆ। ਇਹਨੂੰ ਉਦੋਂ ਕਿਹਾ ਮੈਂ ਰੁਪਈਆ ਦੋ ਤਿੰਨ ਹਜ਼ਾਰ ਖਰਚ ਲਈਏ, ਪਰ ਇਹ ਵੀ ਕਿਹੜੀ ਮੰਨਦੀ ਆ। ਚੱਲ ਯਾਰ ਮਨਾ ਉੱਠ, ਕੋਈ ਕੰਮ ਧੰਦਾ ਵੇਖ।
ਭੈਣ ਜੀ ਆ ਜਾਓ, ਇੱਥੇ ਬਹਿ ਗਏ ਤੁਸੀਂ।
ਹਾਏ ਹਾਏ, ਨਹੀਂ ਉਦੋਂ ਤੇ ਇੰਨੀਆਂ ਕਾਹਲੀਆਂ ਪਾਈਆਂ, ਅਜੇ ਤੱਕ ਤਿਆਰ ਹੀ ਨਹੀਂ ਹੋਏ। ਤੇਰੀ ਕੋਈ ਨਹੀਂ ਸੁਣਦਾ।
ਨਾ ਭੈਣ ਜੀ ਏਦਾਂ ਹਾਏ ਹਾਏ ਸੁਣਨ ਵਾਲੀ ਕਿਹੜੀ ਗੱਲ ਆ?
ਲੈ ਮਾੜਾ ਮੋਟਾ ਜਰਾ ਖਿੱਚ ਕੇ ਰੱਖਿਆ ਕਰ ਇਹਨਾਂ ਨੂੰ, ਆਪਣਾ ਕੋਈ ਸਟੈਂਡ ਰੱਖ।
ਹਾਏ ਹਾਏ ਇਹ ਤੇ ਨਵੀਂ ਸਮੀ ਆ, ਕੀ ਖਿੱਚਾਂ ਇਹਨੂੰ ਮੈਂ।
ਹੱਦ ਹੋ ਗਈ ਆ ਤੁਹਾਡੇ ਵਾਲੀ ਕਿਤੇ।
ਆ ਜਾਓ, ਮੈਂ ਤਾਂ ਹੀ ਕਹਿਣੀ ਪਈ ਆ।
ਨਹੀਂ, ਦੋ ਵੱਜ ਗਏ, ਨਿਕਲਣਾ ਕਿਹੜੇ ਵੇਲੇ ਤੇ ਜਾਣਾ ਕਿਹੜੇ ਵੇਲੇ, ਮੁੜਨਾ ਕਿਹੜੇ ਵੇਲੇ ਜੇ?
ਗੱਲ ਤੇ ਤੁਹਾਡੀ ਸਹੀ ਆ, ਪਰ ਤਿਆਰ ਆ ਜਾਓ ਭੈਣ ਜੀ, ਇੱਥੇ ਬਹਿ ਜਾਓ ਤੁਸੀਂ। ਤੇ ਨਿਆਣਿਓ, ਸਨੀ
ਨੀ ਛੇਤੀ ਕਰ ਲੈ।
ਛੇਤੀ ਕਰੋ, ਉਦੋਂ ਤੇ ਕਿਤੇ ਐ ਕਾਹਲੀ ਪਾਈ ਸੀ ਵੀ ਪਤਾ ਨਹੀਂ ਭੂਆ ਨਹੀਂ ਆਈ, ਭੂਆ ਨਹੀਂ ਆਈ ਸੈਰਸ ਦੀ।
ਹਾਏ ਹਾਏ ਭੈਣ ਜੀ, ਮੇਰਾ ਕੀ ਕਸੂਰ ਦੱਸ।
ਅਸੀਂ ਲੇਟ ਹੋ ਗਏ, ਅਸੀਂ ਲੇਟ ਹੋ ਗਏ ਆ, ਤੇ ਮੈਨੂੰ ਵੀ ਹੁਣ ਇੱਥੇ ਆ ਕੇ ਪੰਦਰਾਂ ਮਿੰਟ ਹੋ ਗਏ, ਵੀਹ ਮਿੰਟ ਬੈਠੀ ਨੂੰ।
ਵੇਖ ਹੁਣ ਮੈਂ ਵੀ ਤਿਆਰ ਆ, ਤੁਹਾਡਾ ਭਰਾ ਵੀ ਤਿਆਰ ਵਾ, ਆ ਨਿਆਣੇ ਲੇਟ ਕਰੀ ਜਾਂਦੇ ਆ, ਪਤਾ ਨਹੀਂ ਕੀ ਆ, ਪਤਾ ਨਹੀਂ ਕੀ ਆਖਣੇ ਮੱਖਣੇ।
ਨਿਆਣੇ ਕੀ ਕਰੀ ਜਾਂਦੇ ਆ? ਕਿੰਨੀ ਕੁ ਤਿਆਰੀ ਇਹਨਾਂ ਦੀ ਲੰਮੀ ਜਿਹੜੀ ਹੋਣ ਨਹੀਂ ਡਈ।
ਇਹ ਲਓ, ਸਹੁਰਾ ਦਾ ਕਿੰਨਾ ਚਾਅ ਹੁੰਦਾ ਜੀ, ਕਦੀ ਪੱਗ ਢਾ ਲੈਂਦਾ ਵਾ, ਕਦੀ ਬੰਨ ਲੈਂਦਾ।
ਆਹੋ ਦੱਸ,
ਪਰ ਟਾਈਮ ਤੇ ਹੁੰਦਾ ਹੀ ਆ ਨਾ ਕੋਈ। ਵੇਖੋ ਦੋ ਵੱਜ ਗਏ ਤੇ ਕਿਹੜੇ ਵੇਲੇ ਚਾਹ ਪੀਣੀ ਤੇ ਕਿਹੜੇ ਰੋਟੀ ਖਾਣੀ ਉੱਥੇ, ਤੇ ਫਿਰ ਉਹ ਕਹਿਣਾ ਵੀ ਕਾਹਲੀ ਕਾਹਲੀ ਆਪਣੇ ਘਰ ਵੀ ਚੱਲੀਏ।
ਕੋਈ ਹਾਲ ਹੀ ਨਹੀਂਗਾ।
ਦਸ ਵਜੇ ਉੱਠਿਆ ਵਾ ਇਹ।
ਤੇਰੇ ਤੇ ਮੈਨੂੰ ਲੱਗਦੀ ਕੋਈ ਘਰ ਚ ਹੈ ਨਹੀਂ ਵੜਦਾ, ਕੋਈ ਸੁਣਦਾ ਹੀ ਨਹੀਂਗਾ ਲੱਗਦਾ।
ਸਹੀ ਗੱਲ ਵਾ, ਸਹੀ ਗੱਲ ਆ ਤੁਹਾਡੀ।
ਨਿਆਣੇ ਤੇ ਬਿਲਕੁਲ ਕੰਨ ਨਹੀਂ ਕਰਦੇ ਅੱਜ ਕੱਲ ਦੇ।
ਨਹੀਂ ਕਰਦੇ, ਨਹੀਂ ਕਰਦੇ, ਬਿਲਕੁਲ ਨਹੀਂ ਕਰਦੇ। ਆ ਤੇ ਹੁਣੇ ਹੀ ਆਹ ਹਾਲਤ, ਅੱਗੇ ਪਤਾ ਨਹੀਂ ਕੀ ਬਣਨਾ ਜੇ। ਦੱਸ ਵੀ ਚੱਲ ਮੁੰਡਾ ਨਹੀਂ ਤੇ ਉਹ ਨੂੰਹ ਹੀ ਤਿਆਰ ਹੋਈ ਹੁੰਦੀ, ਉਹ ਵੀ ਅਜੇ ਉਹੋ ਜਿਹਾ ਸਿਰ ਸੁਰ ਵਾਹੁੰਦੀ ਫਿਰਦੀ ਆ, ਪਤਾ ਨਹੀਂ।
ਅੱਛਾ, ਉਹ ਵੀ ਨਹੀਂ ਤਿਆਰ ਅਜੇ? ਉਹ ਵੀ ਅਜੇ ਦੱਸ।
ਤੇ ਕੁੜੇ ਦਲਜੀਤ
ਹਾਂਜੀ ਮੰਮੀ।
ਆ ਬਾਹਰ ਤੇ ਆ, ਵੇਖ ਭੈਣ ਜੀ ਆਏ ਆ, ਭੂਆ ਆਈ ਤੁਹਾਡੀ।
ਤਿਆਰੀ ਤਿਆਰੀ ਤੇ ਹੋ ਜੇ ਉਹਨਾਂ ਦੀ।
ਤੈਨੂੰ ਆਪਣੇ ਚੇਤਾ ਭੁੱਲ ਗਿਆ ਜੀ।
ਆ ਜਾ ਪੁੱਤ, ਮਿਲ ਲਾ ਭੂਆ ਨੂੰ।
ਹਾਂਜੀ ਹਾਂਜੀ, ਆ ਗਈ ਮੰਮੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਨੀ ਤੈਨੂੰ ਤੇਰੀ ਮਾਂ ਨੇ ਅਕਲ ਨਹੀਂ ਦਿੱਤੀ ਵੀ ਪੈਰੀ ਹੱਥ ਵੀ ਲਾਈਦਾ ਹੁੰਦਾ ਵਾ?
ਚੱਲ ਕੋਈ ਨਹੀਂ, ਪੈਰ ਖੁਸ਼ ਰਹੋ।
ਨਾਲੇ ਗੱਲ ਸੁਣ, ਆ ਸਿਰ ਵੀ ਢੱਕੀਦਾ ਹੁੰਦਾ ਵਾ।
ਠੀਕ ਆ ਮੰਮੀ ਜੀ।
ਆ ਸਿਰ ਢੱਕ। ਕੁੜੇ ਬਿੰਦੀ ਨਹੀਂ ਲਾਈ?
ਲਾ ਆਂਦੀ ਮੈਂ ਛੇਤੀ ਛੇਤੀ ਦੀ ਆਵਾਜ਼ ਮਾਰੀ ਤੇ ਫਿਰ ਮੈਂ ਆ ਗਈ ਬਾਹਰ।
ਹਾਏ ਹਾਏ, ਛੇਤੀ ਹੋਈ ਨੀ ਅਜੇ ਕੁੜੇ, ਦੋ ਵੱਜ ਗਏ ਆ। ਹੈ ਤੇ ਦੋ ਵੱਜ ਗਏ ਤੇ ਕਿਹੜੇ ਵੇਲੇ ਤੇਰੇ ਪੇਕੇ ਪਹੁੰਚਣਾ ਤੇ ਕਿਹੜੇ ਵੇਲੇ ਚਾਹ ਪਾਣੀ ਪੀਣਾ?
ਸਾਰਾ ਦਿਨ ਪੁੱਤ ਨਹੀਂ ਕੱਢ ਛੱਡਿਆ ਵਾ,
ਆਹ
ਬਸ ਬਸ ਹੋ ਗਏ ਤਿਆਰ ਮੰਮੀ।
ਤੁਹਾਡੀ ਤਿਆਰੀ ਕਿਤੇ ਏਡੀ ਲੰਮੀ ਹੈ, ਤਿਆਰੀ ਨਹੀਂ ਹੋਣ ਡਈ।
ਜਾ ਆ ਫਟਾਫਟ ਬਿੰਦੀ ਲਾ, ਆ ਸੰਧੂਰ ਵੀ ਲਾ ਮਾਸਾ।
ਠੀਕ ਠੀਕ।
ਅੱਜ ਕੱਲ ਦੀਆਂ ਕੁੜੀਆਂ ਤੇ ਵੇਖ ਲਓ, ਹਰੇ ਕੀ ਹੈ ਕਿਤੇ ਹੈ, ਕੋਈ ਪਤਾ ਹੀ ਨਹੀਂ।
ਉਹ ਮੇਰੀ ਗੱਲ ਸੁਣ, ਨਵੀਂ ਸਵੀਂ ਆ, ਚੰਗੀ ਤਰ੍ਹਾਂ ਬੋਲਿਆ ਕਰ ਇਹਨੂੰ।
ਗੱਲ ਹੀ ਨਹੀਂ ਕਰਨ ਵਾਲੀ ਭੈਣ।
ਦੱਸ ਚੰਗੀ ਤਰ੍ਹਾਂ ਦੱਸ ਕਿੰਨਾ ਕੁ ਬੋਲਾਂ ਹੋਰ ਮੈਂ ਮੈਂ ਕਿਹੜਾ ਫੱਟ ਮਾਰਤਾ? ਇਹੋ ਹੀ ਕਿਹਾ ਵੀ ਪੈਰੀ ਹੱਥ ਲਾ, ਦੱਸ ਮਾੜਾ ਕੀਤਾ? ਮੁੜ ਕੇ ਤਾਂ ਸਤਿ ਸ੍ਰੀ ਅਕਾਲ ਤੋਂ ਵੀ ਜਾਣਾ ਵਾ।
ਉਹ ਜੇ ਚਾਰ ਦਿਨ ਹੋਏ ਅਜੇ।
ਨਹੀਂ, ਅੱਜ ਕੱਲ ਭੈਣਾ ਕੋਈ ਨਹੀਂ ਖੁਸ਼ ਹੋ ਹੁੰਦਾ ਪੈਰਾਂ ਨਾਲ ਹੱਥ ਲਾ ਕੇ ਵਗਾਟੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ ਉਹ ਤੇ ਗੱਲ ਵਾ ਵੀ ਇਹ ਨਹੀਂ ਪਤਾ ਆ ਵੀ ਅਜੇ ਕੱਲ ਵਿਆਹੀ ਆਈ ਤੇ ਸਿਰ ਏਦਾਂ ਨੰਗਾ ਕਰਕੇ ਤੁਰੀ ਫਿਰਨ ਡਈ ਆ।
ਪਰ ਜਿਹੜੇ ਪਿਛਲੇ ਰਿਵਾਜ ਸੀ ਨਾ ਗੁਰਜਿੰਦਰ, ਉਹ ਜ਼ਿਆਦਾ ਵਧੀਆ ਲੱਗਦੇ।
ਆਹ
ਚਲੋ ਜੇ ਮੱਥਾ ਟੇਕੇ, ਉਹ ਸੀਸਾਂ ਹੀ ਦਿੰਦਾ ਬੰਦਾ ਸਿਆਣਾ।
ਆਹੋ, ਚੱਲ ਪਹਿਲੀ ਵਾਰ ਮਿਲ ਡਈ ਆ ਵਿਆਹ ਤੋਂ ਬਾਅਦ, ਤੇ ਚੱਲ ਹੁਣ ਬੰਦਾ ਆਪਣਾ ਥੋੜਾ ਬਹੁਤਾ ਤੇ ਚਾਰ ਦਿਨ ਤੇ ਕਰ ਲਿਆ ਆਪਣਾ ਨਵੇਂ ਸਾਲ ਵਾਲੇ ਕੰਮ।
ਨਹੀਂ, ਮੈਨੂੰ ਇਹ ਦੱਸ, ਤੇਰੀ ਚੁੰਨੀ ਸਿਰ ਤੇ ਕਿਉਂ ਨਹੀਂ ਹੈਗੀ? ਉਹਨੂੰ ਬੜੀ ਸਲਾਹ ਦੇਣ ਡਈ ਆ।
ਆ ਮੇਰੀ ਤਿਲਕ ਜਾਂਦੀ ਆ, ਮੈਂ ਸਿਰ ਤੇ ਹੀ ਮੇਰੀ ਤਿਲਕ ਜਾਂਦੀ ਆ ਚੁੰਨੀ।
ਤਿਲਕ ਜਾਂਦੀ
ਖਲੋਂਦੀ ਨਹੀਂ
ਆਹੋ
ਤੇਰੀ ਜਿਹੜੀ।
ਹੈਗੀ।
ਖਲੋਂਦੀ ਨਹੀਂ ਆ, ਗੱਲਾਂ ਕਰਦੇ ਫਿਰਦੇ ਐਵੇਂ ਬਸ। ਆ ਚਲੋ ਨਿਆਣੋ ਛੇਤੀ ਕਰੋ।
ਚੱਲ ਕੋਈ ਨਹੀਂ, ਲੈ ਲੂ ਕਰਮਾਂ ਦੇ ਘਰ ਜਾ ਕੇ।
ਆਹੋ।
ਉਹ ਤੇ ਆਪਣੇ ਸਹੁਰੇ ਘਰ ਆਈ ਆ।
ਉਹ ਆ ਜਾਓ ਸਨੀ ਹੁਣ।